ਅੱਜ ਆਮ ਲੋਕ ਜਿਹੜੇ ਆ ਗਏ ਹਨ ਉਹ ਬੜੇ ਦੁਖੀ ਨਜ਼ਰ ਆ ਰਹੇ ਹਨ ਕਿਉਂਕਿ ਜਦੋਂ ਭਗਵੰਤ ਮਾਨ ਜੀ ਨੇ ਪੰਜਾਬ ਦੇ ਲੋਕਾਂ ਤੋਂ ਬੋਟਾ ਮੰਗੀਆਂ ਸੀ ਉਸ ਵੇਲੇ ਇਹਨਾਂ ਨੇ ਬੜੇ ਦਾਣਾ ਮਾਰਿਆ ਸੀ ਕਿ ਅਸੀਂ ਆਮ ਲੋਕਾਂ ਦੀ ਗੱਲ ਕਰਾਂਗੇ ਮੈਨੂੰ ਕਿ ਤਰਨਾ ਲੱਗਦਾ ਹੈ ਅਸੀਂ ਐਸੀ ਜਾਲੀ ਸਰਟੀਫਿਕੇਟਾਂ ਨੂੰ ਲੈ ਕੇ ਚੋਰਾਂ ਦੇ ਖਿਲਾਫ ਲੜਾਈ ਵਿੱਢੀ ਹੈ ਲੜਾਈ ਵਿੱਢਣ ਦੇ ਬਤਲ ਕੇ ਹੋਇਆ ਵੀ ਚੋਰਾਂ ਦੇ ਖਿਲਾਫ ਤਾਂ ਕਾਰਵਾਈ ਕੋਈ ਨਹੀਂ ਹੋਈ ਪਰ ਜਿਹੜਾ ਚੋਰਾਂ ਦੇ ਖਿਲਾਫ ਆਵਾਜ਼ اٹھਾਣ ਵਾਲਾ ਉਹਦੇ ਪਰਚਾ ਜਰੂਰ ਕਰ ਦਿੰਦੇ ਉਹਦੇ ਘਰ ਵਾਲੀ ਪਰਚਾ ਕਰ ਦਿੰਦੇ एक 180 ਬੰਦੋ ਨੂੰ ਕਢਾਲ ਕਰਕੇ 180 ਬੰਦੋ ਸੇ ਕੰਮ ਕਰਾ ਰਹੇ ਹਨ ਉਸਮੇ ਸੇ ਵੀ ਆਦੇ ਬੰਦੇ ਕਢਾਲ ਕਰਕੇ ਰਿਸ਼ਵਤ ਲੈ ਲੈ ਕੇ ਕੰਮ ਤੇ ਰੱਖੇ ਜਾ ਰਹੇ ਹਨ ਤਾਂ ਕਿ ਪੁਲਿਸ ਪ੍ਰਸ਼ਾਸਨ ਸਰਕਾਰ ਉਹਨਾਂ ਨੂੰ ਡਰਾਤਮਕ 하게 ਰੱਖਦੀ ਹੈ ਵੀ ਕੋਈ ਆਪਣੀ ਆਵਾਜ਼ ਬਾਹਰ ਨਾ ਕੱਢ ਸਕੇ ਤੇ ਜਿੱਦੀ ਅਸੀਂ ਕੰਪਲੀਟ ਇਨਕੁਆਰੀ ਪਾ ਕੇ ਐਸਐਸਪੀ ਨੂੰ ਦਿੱਤੀ ਤੇ ਐਸਐਸਪੀ ਨੇ ਹਰਵੀਰ ਸਿੰਘ ạtਵਾਲ ਜੀ ਕੋਲੇ 5 ਮਹੀਨੇ ਤੋ ਪਈ ਹੈ ਸਾਡੇ ਗੇੜੇ ਬਿਵਾ ਰਹੇ ਹੰਤਾ ਪੁਲਿਸ ਪਰਚਾ ਦਰਜ ਕਰ ਦਿੰਦੀ ਹੈ ਜਿੱਦੀ ਸੀਸੀਟੀਵੀ ਕੈਮਰਾ ਵਿੱਚ ਫੋਟੋ ਆ ਜਾਂਦੀ ਹੈ ਪੁਲਿਸ ਚ ਕਿਵੇਂ ਪਰਚਾ ਦਰਜ ਕਰਦੀ 2 ਮਹੀਨੇ ਹੋ ਗਏ ਜੇਲ੍ਹ ਚ ਬੈਠਾ ਮੁੰਡਾ ਝਾੜੂ ਵਾਲਿਆਂ ਦੀ ਸਰਕਾਰ ਚ ਝਾੜੂ ਵਾਲਿਆਂ ਤੱਕ ਜਿਹੜੀ ਆ ਰਿਸ਼ਵਤ ਆ ਗਈ ਕ腐ਪਸ਼ਨ ਆ ਗਈ ਚਾਲਾਕ ਬੰਦੇ ਆ ਉਹ ਰਾਖ ਰਹਾ ਹੈ ਜਾਲੀ ਜਾਤੀ ਸਰਟੀਫਿਕੇਟ ਮਾਮਲੇ ਨੂੰ ਲੈ ਕੇ ਐਸਸੀ ਬੀਸੀ ਮਹਾਪੰਚਾਇਤ ਵੱਲੋਂ ਮੁਹਾਲੀ ਫੇਜ਼ 7 ਲਾਲ ਬਤੀ ਚੌਂਕ ਨੇੜੇ ਪੱਕਾ ਮੋਰਚਾ ਜਾਰੀ ਹੈ। ਦਲਿਤ ਸੰਗਠਨਾਂ ਦੇ ਨੁਮਾਇੰਦੇ ਪਿਛਲੇ 9 ਮਹੀਨਿਆਂ ਤੋਂ ਧਰਨੇ ਉੱਤੇ ਬੈਠੇ ਨੇ। ਅੱਜ ਇੱਥੇ ਵੱਖ-ਵੱਖ 10 ਸਿਆਸੀ, ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਦੀ ਮੀਟਿੰਗ ਦੇ ਵਿੱਚ ਸੰਘਰਸ਼ ਨੂੰ ਹੋਰ ਤੇਜ਼ ਕਰਨ ਅਤੇ ਪੁਲਿਸ ਵਧੂਕੀਆਂ ਅਤੇ ਝੂਠੇ ਪਰਚੇ ਵਿਰੁੱਧ 20 ਅਗਸਤ ਨੂੰ ਐਸਐਸਪੀ ਦਫ਼ਤਰ ਦਾ ਘਿਰਾਓ ਕਰਨ ਦਾ ਫੈਸਲਾ ਕੀਤਾ ਗਿਆ। ਇਸ ਮੌਕੇ ਬਸਪਾ ਦੇ ਸੂਬਾ ਜਨਰਲ ਸਕੱਤਰ ਰਜਿੰਦਰ ਸਿੰਘ ਨਨਹੇੜਿਆ ਬਲਵਿੰਦਰ ਸਿੰਘ ਕੁੰਬੜਾ ਸੁਖਦੇਵ ਸਿੰਘ ਚੱਪੜਚੜੀ ਸਮੇਤ ਹੋਰਨਾਂ ਆਗੂਆਂ ਨੇ ਆਪਣੇ ਵਿਚਾਰ ਪੇਸ਼ ਕੀਤੇ ਬੁਲਾਰਿਆਂ ਨੇ ਕਿਹਾ ਕਿ ਪੰਜਾਬ ਦੀ ਆਪ ਸਰਕਾਰ ਦੀ ਕਹਿਣੀ ਅਤੇ ਕਤਨੀ ਦੇ ਵਿੱਚ ਜ਼ਮੀਨ ਅਸਮਾਨ ਦਾ ਅੰਤਰ ਹੈ لہਜ਼ਾ ਗਰੀਬ ਵਰਗ ਦੇ ਲੋਕਾਂ ਨੂੰ ਆਪਣੇ ਹੱਕਾਂ ਲਈ ਇਕਜੁੱਟ ਹੋ ਕੇ ਸਾਂਝ ਲੜਾਈ ਲੜਨੀ ਪਵੇਗੀ ਬਿਲਕੁਲ ਠੀਕ ਹੈ ਕਿ ਜਦੋਂ ਭਗਵੰਤ ਸਿੰਘ ਨੇ ਪੰਜਾਬ ਦੇ ਲੋਕਾਂ ਤੋਂ ਵੋਟਾਂ ਮੰਗੀਆਂ ਸੀ ਉਸ ਵੇਲੇ ਇਹਨਾਂ ਨੇ ਬੜੀ ਸਾਰਾ ਮਾਗਿਆਂ ਸੇ ਕੇਸੀ ਆਮ ਲੋਕਾਂ ਦੀ ਗੱਲ ਕਰਾਂਗੇ ਅੱਜ ਆਮ ਲੋਕ ਜਿਹੜੇ ਹੈ ਕਰਾ ਉਹ ਬੜੇ ਦੁਖੀ ਨਜ਼ਰ ਆ ਰਹੇ ਹੈ ਔਰ ਵੱਡੇ ਪਵਾਨੇ ਤੇ ਇਹਨਾਂ ਨੂੰ ਵੋਟਾਂ ਵੀ ਪਾਈਆਂ ਲੋਕਾਂ ਨੇ 92 ਲੋਕ ਜਿਤਾ ਕੇ ਭੇਜੇ ਲੇਕਨ ਆਜੋ ਠਗੇ ਠਗੇ ਮਹਿਸੂਸ ਕਰ ਰਹੇ ਹੈ ਔਰ ਪੰਜਾਬ ਦੇ ਅੰਦਰ ਸਰਕਾਰ ਨਾਉਂ ਦੀ ਕੋਈ ਚੀਜ਼ ਨਹੀਂ ਹੈ ਭ੍ਰਿਸ਼ਟਾਚਾਰ ਪਹਿਲਾਂ ਨਾਲੋਂ ਚਾਰ ਗੁਣਾ ਵੱਧ ਚੁੱਕਿਆ ਹੈ ਔਰ ਜਿਵੇਂ ਇਹ ਪੀੜਤ ਸਾਥੀ ਦੱਸ ਰਹੇ ਹੈ ਕਿ ਸੋਸ਼ਲਿਆ ਦੇ ਅੰਦਰ ਡਿਊਟੀ ਹੈ ਜਿੱਥੇ ਹਨਾਨੀ ਹੋ ਰਹੀ ਹੈ ਸੁਣ ਕੇ ਇਹਨਾਂ ਨੂੰ ਕਿ ਜਿੱਥੇ ਜੈਂਸ ਜਿਹੜੇ ਬਾਥਰੂਮ ਆ ਉੱਥੇ ਲੇਡੀਜ਼ ਜਿਹੜੇ ਕੰਮ ਕਰਦੇ ਆ ਇਹ ਵੀ ਬਹੁਤ ਵੱਡਾ ਅਪਮਾਨ ਹੈ ਔਰ ਮੈਂ ਭਗਵਾਨਤਮਨ ਨੂੰ ਇਹ ਗੱਲ ਕਹਿਣੀ ਚਾਹਾਂਗਾ ਕਿ ਪੰਜਾਬ ਦੇ ਜਿਹੜੇ ਗਰੀਬ ਲੋਕ ਹੈ ਉਹਨਾਂ ਦੀ ਸਾਰ ਲਈ ਜਾਵੇ ਔਰ ਜੋ ਭ੍ਰਿਸ਼ਟਾਚਾਰ ਹੈ ਜਿਹੜੇ ਅਫੀਸਰ ਹੈ ਉਹਨਾਂ ਨੂੰ ਨੱਥ ਪਾਈ ਜਾਵੇ ਜੋ ਹੰਮੜਾ ਸਾਹਿਬ ਨੇ ਅੱਜ ਜੋ ਬਹੁਤ ਸਾਰੀਆਂ ਸਮੱਸਿਆਵਾਂ ਸਾਨੂੰ ਸਾਹਮਣੇ ਮলাই ਦੱਸੀਆਂ ਗਈਆਂ ਔਰ ਜੋ 23 ਦਿਨਾਂ ਨੇ ਪ੍ਰੋਬਲਮ ਰੱਖਿਆ ਅੱਜ ਇਹਨਾਂ ਚੇਤਾਵਨੀ ਦਿੱਤੇ ਪ੍ਰਸ਼ਾਸਨ ਨੂੰ ਅਗਰ ਪੋਰਸ ਪ੍ਰਸ਼ਾਸਨ ਸਰਕਾਰ ਇਸ ਗੱਲ ਤੇ ਗੌਰ ਨਹੀਂ ਕਰਦੀ ਤਾਂ ਫਿਰ ਅਸੀਂ ਇਹਨਾਂ ਦਾ ਪੂਰਾ ਸਾਥ ਦੇਵਾਂਗੇ ਔਰ ਵੱਡੇ ਪੱਮਾਨੇ ਤੇ ਅਸੀਂ ਗੈਦਰਿੰਗ ਕਰਕੇ ਅਸੀਂ ਹਲਕੇ ਪ੍ਰਸ਼ਾਸਨ ਨੂੰ ਮਜਬੂਰ ਕਰਾਂਗੇ ਕਿ ਇਹਦੇ ਮਸਲੇ ਹੱਲ ਹੋ ਜਾਣ ਔਰ ਇਹ 92 ਦਾ ਲੁੱਟਣ ਜਿਹਦਾ ਦੱਸਿਆ ਉਹਦਾ ਵਾਅਦਾ ਕਰ ਰਹੇ ਨੇ ਤਾਂ ਦੂਜੀਆਂ ਪਾਰਟੀਆਂ ਦੇ ਵੀ ਕਹਿੰਦੇ 92 ਘੱਟਨੇ ਸਾਡੇ ਕਹਿੰਦੇ ਹੋਰ ਵਧਾਉਣੇ ਨਹੀਂ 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 ਬਿਲਕੁਲ ਨਹੀਂ ਘਟਣਗੇ ਜੋ ਹਾਂ ਤੁਸੀਂ ਲੋਕ ਸਭਾ ਦਾ ਇਲੈਕਸ਼ਨ ਦੇਖ ਲਿਆ ਸਿਰਫ 32 ਦੇ ਅੜਕ ਗਏ ਲੋਕ ਸਭਾ ਦਾ ਇਲੈਕਸ਼ਨ ਦੇ ਵਿੱਚ 32 ਦੇ ਅੜਕ ਗਏ ਆਉਣ ਵਾਲੇ ਸਮੇਂ ਤੇ ਹੋਰ ਇਹਨਾਂ ਥੱਲੇ ਆ ਜਾਣਾ ਕਿਉਂਕਿ ਅੱਜ ਲੋਕ ਸਮਝ ਚੁੱਕੇ ਹੈ ਕਿ ਲੋਕਾਂ ਨੂੰ ਬੇਵਕੂਫ ਬਣਾ ਰਿਹਾ ਤੁਸੀਂ ਕੱਲ 77 ਦਿਨਸ ਆਪਾ ਮਨਾ ਰਹੇ 77 ਦਿਨਸ ਬਹੁਤ ਵਧੀਆ ਸ਼ਬਦ ਲੱਗਦਾ ਲੇਕਿਨ ਅੱਜ ਭਾਰਤ ਦੇ ਅੰਦਰ ਜਿਹੜੇ ਗਰੀਬ ਲੋਕ ਹੈ ਕਰੋੜਾਂ ਲੋਕ ਨੇ ਜਿਨ੍ਹਾਂ ਕੋ ਰਹਿਣ ਲਈ ਮਕਾਨ ਨਹੀਂ ਉਹ ਰੋਟੀ ਤੋਂ ਹਜ਼ਾਰ ਨੇ ਔਰ ਇੱਥੋਂ ਤੱਕ ਜਿਹੜੀਆਂ ਬੀਬੀਆਂ ਪੱਤਾਚਾਰ ਹੁੰਦੇ ਸੀ ਦੇਵਦਾਸੀ ਰੱਖਿਆ ਜਾਂਦਾ ਸੀ 380 ਦੇਵਦਾਸੀ ਅੱਜ ਵੀ ਹੈ ਅੱਜ ਮੈਂ ਕਹਾਂਗਾ ਨਰਿੰਦਰ ਮੋਦੀ ਇਹ ਕਹਿੰਦਾ ਮੈਂ ਮਨ ਕੀ ਬਾਤ ਕਰਾਂਗਾ ਕੱਲ ਵੀ ਸ਼ਾਇਦ ਕਰੀ ਹੋਵੇ ਲੇਕਿਨ ਮਨ ਕੀ ਬਾਤ ਇਹਨੇ ਜਿਹੜਾ ਰੇਲਵੇ ਗ੍ਰਿਭੀ ਕਰ ਦਤਿਆ 에어ਪੋਰਟ ਗ੍ਰਿਭੀ ਕਰਤਾ ਹਰ ਚੀਜ਼ ਵੇਚ ਦਤੀ ਇਸ ਦਾ ਤੇ ਗੱਲ ਇਹ ਹੈ ਵੀ ਜਿਹੜੇ ਥਾਣਿਆਂ ਚ ਵੱਖ-ਵੱਖ ਥਾਣਿਆਂ ਜਿਵੇਂ ਗੱਲ ਕਰ ਲਈਏ 8 ਪੇਸਾਣੇ ਦੀ ਆ ਗੱਲ ਕਰ ਲਈਏ 11 ਫਿਰ ਥਾਣੇ ਦੀ ਗੱਲ ਕਰ ਲਈਏ 71 ਸੈਕਟਰ ਥਾਣੇ ਦੀ ਗੱਲ ਕਰ ਲਈਏ ਬਲੌਂਗੀ ਥਾਣੇ ਦੀ ਉਹ ਸਾਰੇ ਜਿਹੜੇ ਸਾਡੇ ਕੋਲੇ 5-7 ਕੇਸ ਸੀ ਪਲੱਸ ਮੇਰੇ ਵਾਲਾ ਕੇਸ ਜਿਹੜਾ ਮੇਰੇ ਤੇ ਪਰਚਾ ਇੱਕ ਦਰਜ ਕਰਿਆ ਸੀ ਹੱਥੇ ਉਹ ਤੁਹਾਡੇ ਧਿਆਨ ਚ ਹੈ ਸਾਰਾ ਵੀ ਕਿ ਧਰਨਾ ਲੱਗਦਾ ਹੈ ਅਸੀਂ ਐਸੀ ਜਾਲੀ ਸਰਟੀਫਿਕੇਟਾਂ ਨੂੰ ਲੈ ਕੇ ਚੋਰਾਂ ਦੇ ਖਿਲਾਫ ਲੜਾਈ ਵਿੱਢੀ ਹੈ ਲੜਾਈ ਵਿੱਢਣ ਦੇ ਬਤਲ ਕੇ ਹੋਇਆ ਵੀ ਚੋਰਾਂ ਦੇ ਖਿਲਾਫ ਤਾਂ ਕਾਰਵਾਈ ਕੋਈ ਨਹੀਂ ਹੋਈ ਪਰ ਜਿਹੜਾ ਚੋਰਾਂ ਦੇ ਖਿਲਾਫ ਆਵਾਜ਼ اٹھਾਣ ਵਾਲਾ ਉਹਦੇ ਪਰਚਾ ਜਰੂਰ ਕਰ ਦਿੰਦੇ ਉਹਦੇ ਘਰ ਵਾਲੀਏ ਪਰਚਾ ਕਰ ਦਿੰਦੇ ਤਾਂ ਕਿ ਪੁਲਿਸ ਪ੍ਰਸ਼ਾਸਨ ਸਰਕਾਰ ਉਹਨਾਂ ਨੂੰ ਡਰਾਤਮਕ 하게 ਰੱਖਦੀ ਹੈ ਵੀ ਕੋਈ ਆਪਣੀ ਆਵਾਜ਼ ਬਾਹਰ ਨਾ ਕੱਢ ਸਕੇ ਤੇ ਜਿਹਦੀ ਅਸੀਂ ਕੰਪਲੀਟ ਇਨਕੁਆਇਰੀ ਪਾ ਕੇ ਐਸਐਸਪੀ ਨੂੰ ਦਿੱਤੀ ਤੇ ਐਸਐਸਪੀ ਨੇ ਹਰਵੀਰ ਸਿੰਘ ạtਵਾਲ ਜੀ ਕੋਲੇ 5 ਮਹੀਨੇ ਤੋਂ ਪਈ ਆ ਸਾਡੇ ਗਿੜੇ ਬਿਵਾ ਰਹੇ ਹੁੰਦਾ ਅਸੀਂ ਬਿਆਨ ਦਿਆ ਕੋਈ ਕਾਰਵਾਈ ਨਹੀਂ ਕਰੀ ਤੇ ਬੀਬੀ ਇੱਕ ਆਈ ਵੀ ਸਾਡੇ ਕੋਲੇ ਉਹਨਾਂ ਦੇ ਬੇਟੇ ਨੂੰ ਚੱਕ ਕੇ 8 ਫੇਸਟਾਨੇ ਦੀ ਪੁਲਿਸ ਪਰਚਾ ਦਰਜ ਕਰ ਦਿੰਦੀ ਹੈ ਜਿੱਦੀ ਸੀਸੀਟੀਵੀ ਕੈਮਰਾ ਵਿੱਚ ਫੋਟੋ ਆ ਜਾਂਦੀ ਹੈ ਪੁਲਿਸ ਚ ਕਿਵੇਂ ਪਰਚਾ ਦਰਜ ਕਰਦੀ 2 ਮਹੀਨੇ ਹੋ ਗਏ ਜੇਲ੍ਹ ਚ ਬੈਠਾ ਮੁੰਡਾ ਕਿਵੇਂ ਬੀਬੀ ਬਿਲਕੁਲ ਦੀ ਫਿਰ ਰਹੀ ਹੈ ਕਦੀ ਵਕੀਲ ਕੋਲ ਕਦੇ ਅਦਾਲਤਾਂ ਚ ਐਸੇ ਤਰ੍ਹਾਂ ਗੱਲ ਬੁਲਾਉਂਗੀ ਦੀ ਕਰ ਲਈਏ ਬੁਲਾਉਂਗੀ ਇੱਕ ਵਿਆਧਾ ਮਹੀਨੇ ਬਾਅਦ ਉਹਦੀ ਜਿਹੜਾ ਮਾਰ ਦਿੰਦੇ ਪੁਲਿਸ ਜਿਹੜਾ ਆਈਓ ਹੈ ਤਿੰਨ ਦਿਨ ਡੈੱਡ ਬਾਡੀ ਕੋਲੇ ਨਹੀਂ ਜਾਣ ਦਿੰਦੇ ਮੋਰਚੀ ਵਿੱਚ ਰੱਖ ਦਿੰਦੇ ਪਹਿਲਾਂ ਬਿਆਨ ਲਿਖਾ ਕੇ ਸਾਈਨ ਕਰਾ ਕੇ ਪੰਜਾਬੀ ਵਿੱਚ ਕਹਿੰਦੇ ਸਾਨੂੰ ਹਿੰਦੀ ਪੰਜਾਬੀ ਬਾਰੇ ਕੋਈ ਬਾਲਾ ਨਹੀਂ ਉਦੋਂ ਬਾਅਦ ਜਿਹਨੂੰ ਡੈੱਡ ਬਾਡੀ ਦਿਖਾਉਂਦੇ ਇਹ ਹੁਣ ਆਪਣੀਆਂ ਦਰਖਾਸਤਾਂ ਦੇ ਰਹੇ ਕੰਪਲੀਟਾਂ ਦੇ ਰਹੇ ਜਦੋਂ ਤੁਹਾਡੇ ਰਾਹੀਂ ਅਸੀਂ ਕੋਈ ਐਲਾਨ ਕੀਤਾ ਪਰਸੋਂ ਜਿਹੋਥੇ ਪ੍ਰੈਸ ਕਾਨਫਰੰਸ ਕੀਤੀ ਹੈ 5 ਮਹੀਨੇ ਵੱਧ ਇੱਕ ਦੋਸ਼ੀ ਜਿਹੜੇ ਨੂੰ ਫੜ ਰਹੇ ਨੇ ਹਲੇ ਵੀ ਦੋ ਦੋਸ਼ੀ ਬਾਹਰ ਨਹੀਂ ਤੇ ਇਸੇ ਤਰ੍ਹਾਂ ਗੱਲ ਕਲਕਲੇ ਥਾਣੇ ਦੀ ਕਰ ਲਈ ਤੇ ਇਹ ਸੁਚਾਲਿਆਂ ਵਾਲੇ ਦੀ ਜਿਹੜੀ ਸਰਵਿਸ ਚਾਲਿਆ ਤੋਂ ਸਾਡੇ ਕੋਲੇ ਕਰਮਚਾਰੀ ਆਏ ਨੇ 180 ਬੰਦਾ ਤਕਰੀਬਨ ਕੱਢਤਾ ਤੇ 6 ਸੋਸੀ ਬੰਦਾ ਕੱਢ ਕੇ ਪਹਿਲਾਂ 4 ਬੰਦਿਆਂ ਤੋਂ ਕੰਮ ਕਰਾਉਂਦੇ ਸੀ ਉਹਨਾਂ ਨਾਲ ਦੋਨਾਂ ਤੇ ਕੰਮ ਕਰਾਉਂਦੇ ਤੇ ਜਿਹੜੀ ਬਾਥਰੂਮ ਜਿਹੜੇ ਜੈਂਟਸ ਹੈ ਉਹਨਾਂ ਚ ਲੇਡੀਜ਼ ਤੋਂ ਕੰਮ ਕਰਾਉਂਦੇ ਅਸਲ ਗੱਲ ਇਹ ਹੈ ਵੀ 4-4 ਮਹੀਨੇ ਦੀ ਪਿਛਲੀ ਸੈਲਰੀ ਜਿਹੜੀ ਠੇਕੇਦਾਰ ਨਹੀਂ ਦੇ ਰਿਹਾ ਹੁਣ ਕਹਿੰਦੇ ਦੂਜੀ ਕੰਪਨੀ ਆ ਗਈ ਜੀ ਇਹੀ ਗੱਲ ਹੁੰਦੀ ਵੀ ਚਲੋ 4 ਮਹੀਨੇ ਪਹਿਲੇ ਬੰਦੇ ਨੇ ਮਾਰੀਏ ਹੁਣ ਇਹ ਕੰਪਨੀ ਦੂਜੀ 4 ਮਹੀਨੇ ਮਾਰ ਕੇ ਕੰਪਨੀ ਫੇਰ ਪੈਸੇ ਲੰਘ ਜੂਗੀ ਤੇ 5 ਬੰਦਿਆਂ ਤੋਂ 7 ਬੰਦਿਆਂ ਤੋਂ ਜਿਹੜੇ ਹਲਸਿਆ ਵਾਂ ਸਮੂਹ ਦੇ ਰਹੇ ਨੇ ਜਿਹੜਾ ਇੱਕ ਸੁਪਰਵਾਈਜ਼ਰ ਆ ਉੱਥੇ ਦੁਜੀ ਤੋਂ ਕਿਸੇ ਤੋਂ 9000 ਲੈ ਜਾਂਦਾ ਕਿਸੇ 10000 ਵੀ ਤੁਹਾਨੂੰ ਪੋਚਾ ਲੈਣ ਵਾਸਤੇ ਰੱਖਣਾ ਝਾੜੂ ਵਾਲਿਆਂ ਦੀ ਸਰਕਾਰ ਚ ਝਾੜੂ ਵਾਲਿਆਂ ਤੱਕ ਜਿਹੜੀ ਹੈ ਰਿਸ਼ਵਤ ਆ ਗਈ ਕ੍ਰਿਪਸ਼ਨ ਆ ਗਈ ਐਤੋਂ ਉੱਪਰ ਹੋਰ ਮੈਨੂੰ ਲੱਗਦੀ ਵੀ ਡੀਸੀ ਐਸਐਸਪੀ ਕੋਈ ਲੈਣ ਲੈਣਾ ਤਾਂ ਬਹੁਤੀ ਵੱਡੀ ਕਹਾਣੀ ਨੇ ਤੇ ਅਸੀਂ ਤੁਹਾਡੇ ਰਾਹੀਂ ਇਹੀ ਗੱਲ ਕਰਨਾ ਚਾਹੁੰਦੇ ਪੀੜਤ ਲੋਕਾਂ ਨੂੰ ਇਨਸਾਫ ਮਿਲਣਾ ਚਾਹੀਦਾ ਚਾਹ ਚੱਲਿਆ ਤੇ ਚਾਹੋ ਜਿਹੜੇ ਥਾਣਿਆਂ ਤੋਂ ਪੀੜਤ ਨੇ ਤੇ ਜੇਕਰ ਨਸਬ ਨਹੀਂ ਮਿਲਦਾ ਅਸੀਂ 20 ਤਰੀਕ ਨੂੰ ਇੱਥੋਂ ਇਕੱਠ ਕਰਕੇ ਇੱਥੇ ਅਸੀਂ 10 ਵਜੇ ਇਕੱਠ ਕਰ ਰਹੇ ਨੇ ਵੱਡਾ ਇਕੱਠ 10 ਵਜੇ ਇਕੱਠ ਕਰਕੇ ਐਸਐਸਪੀ ਦਫ਼ਤਰ ਦਾ ਕਰਵਾ ਕਰਾਂਗੇ ਤੇ ਉੱਥੇ ਜਿਹੜਾ ਹੈ ਆਈਜੀ ਆ ਡੀਆਈਜੀ ਆ ਮੁੱਖ ਮੰਤਰੀ ਦੇ ਨਾਮ ਦੇ ਮੰਗ ਪੱਤਰ ਭੇਜਣਗੇ ਜਿਨ੍ਹਾਂ ਦਾ ਇਹ ਸਾਰੇ ਬੈਟਰਾਂ ਦਾ ਅਸੀਂ ਇੱਕ ਅਨੁਸੂਚੀ ਜਾਤੀ ਕਮਿਸ਼ਨ ਨੂੰ ਆਉਣ ਵਾਲੇ ਦਿਨਾਂ 'ਚ ਐਸਸੀ ਕਮਿਸ਼ਨ ਜਿਹੜਾ ਪੰਜਾਬ ਦੀ ਆ ਮੁਹਾਲੀ ਦੀ ਤਿਆਰੀ ਕਰ ਰਿਹਾ ਇਹ ਸਾਰੇ ਲੋਕਾਂ ਦੀ ਕਤਾਰ ਲੰਬੀ ਹੋ ਜੂਗੀ ਤੇ ਸਾਹਮਣੇ ਵੀ ਇਹ ਕੀ ਕਰਤੂਤ ਪੰਜਾਬ ਸਰਕਾਰ ਦੀ ਹੈ ਕੀ ਕਰਤੂਤ ਪੰਜਾਬ ਪੁਲਿਸ ਦੀ ਹੈ ਕੀ ਕਰਤੂਤ ਹੈ ਨਗਰ ਨਿਗਮ ਦੀ ਹੈ ਇਹ ਸਾਰੇ ਕੰਮ ਕਰ ਦੱਸਣ ਵਾਸਤੇ ਸਾਡੇ ਕੋਲ ਬਹੁਤ ਲੰਬੀ ਲਿਸਟ ਹੋ ਜਣੀ ਤੇ ਇਸ ਕਰਕੇ ਤੁਹਾਡੇ ਰਾਹੇ ਖਾਡਾ ਸਹਿਯੋਗ ਨਹੀਂ ਅਸੀਂ ਇਹ ਲੋਕਾਂ ਨੂੰ ਨਿਆਂ ਸਾਫ ਦਵਾਉਣਾ ਚਾਹੁੰਦੇ ਇਹ ਲੋਕਾਂ ਨੂੰ ਨਿਆਂ ਸਾਫ ਮਿਲਣਾ ਚਾਹੀਦਾ ਸਾਡਾ ਕੋਈ ਮੇਨ ਮਕਸਦ ਕਿਸੇ ਨੂੰ ਨੀਮਾ ਉਲਚਾ ਦਿਖਾਉਣ ਵਾਸਤੇ ਨਹੀਂ ਸਰਕਾਰ ਬਹੁਤ ਵੱਡੇ ਵੱਡੇ ਦਾਅਵੇ ਕਰਦੀ ਹੈ ਮੈਨੂੰ ਤਾਂ ਇਹ ਲੱਗਦਾ ਵੀ ਮੁੱਖ ਮੰਤਰੀ ਸਾਹਿਬ ਹੁਣ ਤੁਸੀਂ ਵੀ ਸਾਡੇ ਚ ਆਜੋ ਜਿਵੇਂ ਕੱਲ ਕਹਿੰਦੇ ਜੀ 616 ਲੱਖ ਰੁਪਏ ਦੇ ਬੋਲਟ ਪ੍ਰੂਫ ਸ਼ੀਸ਼ੇ ਲੈ ਕੇ ਉਹਨਾਂ ਨੇ ਇੱਕ ਸਵੀਚ ਦਿੱਤੀ ਹੈ ਬਿਆਨ ਦਿੱਤਾ ਜਦੋਂ ਉਹਨੂੰ ਆਪਣੀ ਪੁਲਿਸ ਤੇ ਆਪਣੇ ਪ੍ਰਸ਼ਾਸਨ ਤੇ ਆਪਣੇ ਸਰਕਾਰ ਚ ਆਪ ਖੁਦ ਡਰ ਲੱਗ ਰਿਹਾ ਹੁਣ ਮੁਰਗੀ ਖਾਨਾ ਕਿਉਂ ਨਹੀਂ ਖੋਲ ਲੰਦੇ ਉਹਨੂੰ ਹੋਰ ਕੁਝ ਕੀ ਨਹੀਂ ਚਾਹੀਦਾ ਉਹ ਸਾਡੇ ਕੋਲ ਜੇ ਤੁਹਾਡਾ ਪੁਲਿਸ ਦਾ ਮੁੱਖ ਮੰਤਰੀ ਇੱਕ ਅਨਸੇਫ ਹੈ ਇਹ ਲੋਕ ਤਾਂ ਕਿਵੇਂ ਨਹੀਂ ਅਨਸੇਫ ਹੋਣਗੇ ਜਿਵੇਂ ਸੀਸਾ ਲਾ ਕੇ ਇਹ ਪਹਿਲੀ ਵਾਰੀ ਹੋਊਗਾ 75 ਸਾਲ ਜ 80 ਸਾਲ ਚ ਇੱਕ ਮੁੱਖ ਮੰਤਰੀ ਜਿਹੜਾ ਬੋਲਡ ਪ੍ਰੂਫ ਸੀਸੇ ਲਾ ਕੇ ਸਭੀਚ ਦੇ ਰਿਹਾ ਬਿਆਨ ਦੇ ਰਿਹਾ ਜਿੰਦੀ ਖਬਰਾਂ ਚੱਲੀਆਂ ਤੇ ਅਸੀਂ ਜਿਹੜਾ ਤੁਹਾਡੇ ਰਾਹੀਂ ਇਹ ਬੇਨਤੀ ਕਰਨਾ ਚਾਹੁੰਦੇ ਆਂ ਸਾਰੀ ਪੀੜਤ ਲੋਕ ਇਹਨਾਂ ਤੋਂ ਇਲਾਵਾ 20 ਤਰੀਕ ਨੂੰ ਮੋਰਚੇ ਤੇ ਪਹੁੰਚੋ ਆਪਣੇ ਆਪਣੇ ਡਾਕੂਮੈਂਟ ਲੈ ਕੇ ਇਸ ਪੁਲਿਸ ਪ੍ਰਸ਼ਾਸਨ ਦੇ ਸਰਕਾਰ ਦੇ ਖਿਲਾਫ ਵੱਡਾ ਪੱਦਰ ਦੇ ਸੰਘਰਸ਼ ਕਰਾਂ ਤਾਂ ਕਿ ਗਰੀਬ ਲੋਕਾਂ ਨੂੰ ਨਿਆਂ ਖਾ ਹੁਣ ਲੱਗ ਸਕੇ तो वाहे गुरु जी का खास टॉयलेट आरोप सफाई टोकरी कसी चला की तो टॉयलेट तो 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 की सफाई कर रही अब मैं नम ठेकेदार बनू है तब से मेरे को काम से हटा रहे है और तो काम पे ड्यूटी पे रोज बराबर जा रही है और जब सुपरवाइजर है पैसा ले रहे नमे बंधन को लगा रहे हैं और हमको कह रहे तुम क्यों आती हो तुम क्यों आती हो काम ऐसी हमें सैलरी चाहिए हमें काम चाहिए दोनों बंधन को सब बंधन में दो बंधन में से एक एक, एक को रखे हैं हमारे दोनों बंधन को हटा दिया सनी ने ने रिंकू तो पैसे लेते हैं तो रखा होगा ना कंपनी रखा नहीं वो सनी करवा है पैसे देता है और देखो नवे बंधन को रखता है पुराने को किता है तुम हम सीधे बंदे देख रहे हैं चालाक बंदे हैं वो रख रहे हैं सही माना के पाँच में बाथरूम पर सफाई का काम करता था जब से नई कंपनी आई है सुलभ इंटरनेशनल अप्रैल 2024 से तब से उसने 180 बंदों को बाहर काम से निकाल दिया है 180 बंदों को निकाल करके 180 बंदों से काम करा रहे हैं उसमें से भी आधे बंदे निकाल करके रिश्वत ले लेकर काम पे रखे जा रहे हैं उनके नुमाइंदे हाँ जी प्रूफ है बहन देने जा रहे हैं आज अपने आठ दस बंदे हैं हमारे पास और वो हर जगह कहने के लिए चाहे थाना था नाला क्योंकि एक जगह पे चार चार बंदे चाहिए दो दो रख लेकिन दो वो कहते हैं इस बारे में बोलते हैं कि भाई तीन करोड़ का ठेका दिया है इस कंपनी को पहले जो नौ करोड़ में दिया जाता था इस करके काम से निकाला ये सीधे सीधे गरीबों के साथ धक्के साथ अत्याचार है शोषण है खुलेआम जो रोजगार देने की बात हमारे मुख्यमंत्री जी भगवंत मान जी करते हैं कि सभी को रोजगार मिलेगा और सभी का चूल्हा जलता रहेगा इसके उल्टा हो रहा है पंजाब में मोहाली में एस नगर में कि बंदों को काम से बाहर कटाया जा रहा है सफाई कर्मचारियों को बाहर से मेयर साहब से कमिश्नर साहब से मिल, मिले हैं तो कह रहे हैं हाउस की मीटिंग होगी तो उसमें देखा जाएगा विचार किया जाएगा मता पास होगा कि नहीं होगा सभी का वो आगे की गल है साथ ही चौवालीस बंदों की सैलरी अभी तक ठेकेदार के पास बकाया है पेंडिंग है वो देना देने को मना कर रहा है कि भाई मेरे मेरे पास काम ही नहीं किया इन्होंने उसने उसकी सैलरी डाली है जो पैसे लेके बंदे उसने रखे हैं काम पे उनकी सैलरी डाल दी है और हमारी सैलरी जो चौवालीस बंदे हैं उनकी सैलरी नहीं डाली है मैं निवेदन करता हूं मेयर साहब से कमिश्नर साहब से और जो भी है मुख्यमंत्री साहब से भी कि हालातों को देखते हुए गरीबी को देखते हुए दबे कुचले लोग हैं हम कि हमारे साथ ना इंसाफी ना हो इंसाफ किया जाए सभी को रोजगार मिले और सभी का रोजगार सेफ रहे जो सैलरी पेंडिंग है ਬਹੁਤ ਜਲਦੀ ਸੇ ਜਲਦੀ ਦਿਲਾਨੇ ਦੀ ਕੋਸ਼ਿਸ਼ ਕੀਤੀ ਹੈ ਹੁਣ ਵੇਖਣਾ ਇਹ ਹੋਵੇਗਾ ਕਿ ਆਖਿਰਕਾਰ 20 ਅਗਸਤ ਤੋਂ ਪਹਿਲਾਂ ਕਿ ਇਹਨਾਂ ਦੀਆਂ ਮੰਗਾਂ ਮੰਨੀਆਂ ਜਾਣਗੀਆਂ ਜਾਂ ਧਰਨਾ ਜਲ ਰਹੇਗਾ ਜਾਂ ਫਿਰ 20 ਅਗਸਤ ਨੂੰ ਐਸਐਸਪੀ ਦਫ਼ਤਰ ਦਾ ਘਿਰਾਓ ਕਰਨ ਤੋਂ ਬਾਅਦ ਇਹਨਾਂ ਦਾ ਧਰਨਾ ਜਾਂ ਸੰਘਰਸ਼ ਹੋਰ ਵੀ ਤੇਜ਼ ਹੋਵੇਗਾ ਇਹ ਤਾਂ ਹੁਣ ਆਉਣ ਵਾਲਾ ਸਮਾਂ ਦੱਸੇਗਾ ਬਿਊਰੋ ਰਿਪੋਰਟ ਨਵਜੇ ਪੰਜਾਬ